ਆਹੀ ਲੱਗਦੀ ਆ ਦੁਕਾਨ ਯਾਰ ਮੈਨੂੰ। ਤੇ ਫਿਰ ਪੁੱਛਦੇ ਆ ਜਾ ਕੇ ਕੀ ਗੱਲਬਾਤ ਆ, ਕੀ ਬਣਦਾ, ਦੇਖਦੇ ਆ ਝੱਟ ਫਿਰ ਅੱਜ। ਸਤਿ ਸ਼੍ਰੀ ਅਕਾਲ ਜਨਾਬ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਆਪਣੇ kanu ਦੁਕਾਨ ਬਾਈ ਇਹੀ ਹੈ?
ਹਾਂਜੀ ਹਾਂਜੀ ਜੀ।
ਇੱਕ ਉਹ ਰੇਹੜੀ ਤੇ ਅਨਾਉਂਸਮੈਂਟ ਜੀ ਸੁਣੀ ਸੀ ਇੰਸਟਾਗ੍ਰਾਮ ਤੇ, ਬਹੁਤ ਖਰੂ ਜਿਹਾ ਪਾ ਰੱਖਿਆ ਹੈਗਾ, ਸੇਲ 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 ਲਾ ਰੱਖੀ ਆ, ਕੀ ਚੱਕਰ ਆ ਬਾਈ ਉਹ?
ਹਾਂਜੀ ਹਾਂਜੀ। ਬਸ ਸੇਲ ਲਾਈ ਆਪਾਂ ਜਾਂਦੇ ਸਾਲ ਦੀ, 2023 ਆ ਰਿਹਾ।
ਅੱਛਾ,
ਉਹ ਲਾਸਟ ਡੇਟਾਂ ਦੇ ਵਿੱਚ ਸੇਲ ਲਾਈ ਆ 5 ਦਿਨਾਂ ਦੀ।
ਠੀਕ ਹੈ ਜੀ।
ਹਾਂ, 23, 24, 25, 26, 27, 5 ਦਿਨ ਦੀ ਸੇਲ ਆਈ।
ਸੇਲਾਂ ਦਾ ਮਤਲਬ ਵੀ ਸਾਰੀ ਦੁਨੀਆ ਲਾਉਂਦੇ, ਮਤਲਬ ਜਿਵੇਂ ਉਹ ਬਾਹਲਾ ਅਨਾਉਂਸਮੈਂਟ 'ਚ ਵੀ ਕਰੀ ਜਾਂਦਾ ਵੀ ਮਤਲਬ ਆਪਾਂ ਕੀ ਖਾਸ ਕਰ ਰਹੇ ਹਾਂ ਕਿ ਮਤਲਬ ਕੋਈ ਅਲੱਗ ਕੋਈ ਸਿਸਟਮ ਆ?
ਬਈ ਖਾਸ ਤਾਂ ਤੈਨੂੰ ਮੋਟਾ ਜਿਹਾ ਦੱਸ ਦਿੰਦਾ ਇਹਦੇ ਵਿੱਚ ਕੀ ਮਤਲਬ ਹੈ ਸੇਲ ਦਾ ਰੀਜ਼ਨ ਆ ਵੀ ਸਾਰਾ ਸਾਲ ਕੰਮ ਕੀਤਾ ਹੈ, ਕਮਾਈ ਕੀਤੀ ਹੈ, 5 ਦਿਨ ਕੋਈ ਕਮਾਈ ਨਹੀਂ ਕਰਨੀ।
ਅੱਛਾ
5 ਦਿਨ ਲੋਕਾਂ ਦੇ ਨਾਮ ਹੀ ਆ, ਜਿਹਨੇ ਕੋਈ ਬੈਨੀਫਿਟ ਲੈਣਾ ਲੈ ਲੂਗਾ, ਜੇ ਕੋਈ ਰਹਿ ਗਿਆ ਰਹਿ ਗਿਆ। ਤੇ 5 ਦਿਨ ਕੋਈ ਖਰਚਾ ਨਹੀਂ ਕਿਸੇ ਚੀਜ਼ ਤੇ, ਫੁੱਲ ਡਿਸਕਾਊਂਟ ਸਾਡਾ ਵਾਅਦਾ ਹੈ।
ਅੱਛਾ। ਵੈਸੇ ਗੱਲਾਂ ਬਈ ਇਹ ਕਹਿਣੇ ਦੀਆਂ ਹੁੰਦੀਆਂ ਨੇ, ਇਹ ਡਿਸਕਾਊਂਟ ਡਿਸਕਾਊਂਟ ਬੜਾ ਖਰਚਾ ਕਹਿਣੇ ਹੋ।
ਨਹੀਂ ਬਾਈ ਦੇਖੋ, ਜਾਂਦੇ ਸਾਲ ਦੇ 5 ਦਿਨ ਤਾਂ ਹੀ ਲਾਏ ਨੇ ਨਾ, ਵੀ ਸਾਲ ਦੇ ਵਿੱਚ 365 ਦਿਨ ਹੁੰਦੇ ਨੇ, 360 ਦਿਨ ਕੰਮ ਕਰਦੇ ਆ, ਬਸ ਨਾਮ ਹੀ।
ਅੱਛਾ, ਅਨਾਉਂਸਮੈਂਟ ਦੇ ਵਿੱਚ ਕਹੀ ਜਾਂਦਾ ਸੀ ਵੀ ਬਜਾਜ ਤੇ ਚੀਜ਼ ਲਓ, ਖਰਚਾ ਨਹੀਂ ਪੈਂਦਾ ਤੁਹਾਨੂੰ ਕੋਈ ਵੀ। ਮਤਲਬ ਖਰਚਾ ਤਾਂ ਬਈ ਦੇਖ 600-700 ਰੁਪਏ ਦਾ ਕਿੰਨਾ ਹੀ ਜ਼ੋਰ ਲਾ ਲਈ ਆਪਾਂ ਪੈਂਦੀ ਹੈ। ਮੈਂ ਵੀ ਚੀਜ਼ਾਂ ਵਾਧੂ ਲੈਂਦੀਆਂ ਨੇ, ਬਹੁਤ ਮੱਥਾ ਮਾਰਿਆ ਹੋਇਆ, ਖਰਚਾ ਪੈ ਹੀ ਜਾਂਦਾ। ਤੁਸੀਂ ਕਹਿੰਦੇ ਵੀ ਜਿੰਨੇ ਦੀ ਚੀਜ਼ ਹੈਗੀ ਆ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿੰਨੇ ਦੀ ਚੀਜ਼ ਉਨੇ ਦੀ ਚੀਜ਼ ਮਿਲੂਗੀ ਬੰਦੇ ਨੂੰ।
ਹਾਂ ਬਾਈ, ਜੇ 10,000 ਦਾ ਮੁੱਲ ਲੈਂਦਾ ਮੰਨ ਲਓ ਕੋਈ, ਤੁਹਾਨੂੰ 10,100 ਦਾ ਵੀ ਨਹੀਂ ਪਊਗਾ ਐਂਡ ਤੱਕ।
ਅੱਛਾ, ਕੋਈ ਪ੍ਰੋਸੈਸਿੰਗ ਫੀਸ ਨਹੀਂ।
ਜਿੰਨੇ ਪੈਸੇ ਹੁਣ ਭਰਤੇ ਐਂਡ ਤੱਕ ਜੋੜ ਲਏ ਬੰਦਾ, ਸਾਰੇ ਕਿਸ਼ਤਾਂ ਭਰ ਕੇ, ਜੇ 1 ਰੁਪਏ ਉੱਪਰ ਪੈ ਗਿਆ ਤਾਂ ਅਸੀਂ ਦੇਣਦਾਰ ਆ, ਪੰਜਾਬੀ ਜਿਵੇਂ ਕਹਿੰਦੇ ਆ, ਜ਼ਿੰਮੇਵਾਰੀ ਸਾਡੀ ਆ।
ਅੱਛਾ, ਠੀਕ ਹੈ।
1 ਰੁਪਏ ਵੀ ਐਕਸਟਰਾ ਨਹੀਂ ਪੈਂਦੇ ਅਗਲੇ ਦਾ।
ਤੇ
ਤੇ ਹੈਗਾ ਇਹ 5 ਦਿਨ ਆਫਰ।
ਠੀਕ ਹੈ ਬਾਈ।
ਹਾਂ, ਪਹਿਲਾਂ ਸਾਡੇ ਤੋਂ ਵੀ ਲੋਕ ਫੋਨ ਲੈਂਦੇ ਸੀ, ਮੰਨ ਲੈ ਅਸੀਂ ਵੀ ਖਰਚਾ ਪੈਂਦਾ ਸੀ 1500, 1000, 1500, 700, 800, ਜਿੰਨੇ ਵੀ ਖਰਚਾ ਪੈਂਦਾ ਹੁੰਦਾ ਸੀ ਪੈਂਦਾ ਸੀ ਪਹਿਲਾਂ।
ਅੱਛਾ,
ਪਰ ਇਹ 5 ਦਿਨ ਆਫਰ ਹੈ, ਇਹ ਕੰਪਨੀ ਤੋਂ ਅਪਰੂਵਲ ਲੈਤੀ ਅਸੀਂ ਤੇ ਬਾਕੀ ਕੁਛ ਆਪਦੇ ਕੋਲੋਂ ਅਸੀਂ ਕੀਤਾ, ਠੀਕ ਹੈ, ਤੇ ਤਾਂ ਕਿ ਖਰਚਾ ਨਹੀਂ ਪਊ, ਖਰਚੇ ਸਾਡੀ ਜ਼ਿੰਮੇਵਾਰੀ ਆ।
ਠੀਕ ਹੈ, ਓਕੇ, ਠੀਕ ਹੈ।
ਹਾਂ, 10,000 ਦਾ ਮੰਨ ਲਓ 15।
ਨਹੀਂ ਫਿਰ ਇੰਨੀਆਂ ਬਈ ਮਤਲਬ ਦੁਕਾਨਾਂ ਉਹ ਵੀ ਬਜਾਜ ਕਰਦੇ ਨੇ, ਮੰਨ ਲਓ ਵੀ ਤੁਸੀਂ ਕਹਿੰਦੇ ਹੋ ਵੀ ਸਾਨੂੰ ਖਰਚਾ ਨਹੀਂ ਪੈਂਦਾ, ਵੀ ਉਹ ਕਹਿੰਦੇ ਨੇ ਮਤਲਬ ਵੀ 600-700 ਪਊਗਾ। ਹੁਣ ਇਹ ਵੀ ਮੰਨ ਲਓ ਤੁਸੀਂ ਕੋਈ ਆਪਦਾ ਕੋਈ ਸਕੀਮ ਸਕੂਮ ਚੱਕੀ ਜਾਂ ਕਿਵੇਂ ਬਾਈ?
ਵੈਸੇ ਤੁਹਾਨੂੰ ਦੱਸਾਂ ਤਾਂ ਵੀ ਪੰਜਾਬੀ 'ਚ ਇਕੱਲੀ ਸਸਤੀ ਵੀ ਕਮਾਈ ਨਹੀਂ ਕਰਨੀ ਜਦੋਂ 5 ਦਿਨ ਆਪਾਂ ਕਮਾਈ ਨਹੀਂ ਕਰਨੀ ਕੋਈ, 5 ਦਿਨ ਦਾ ਨਾਮ ਹੀ ਕਰਨਾ, ਸੇਲ ਪ੍ਰਮੋਸ਼ਨ ਸੇਲ ਆ ਇਹ।
ਅੱਛਾ, ਠੀਕ ਹੈ,
ਸੇਲ ਪ੍ਰਮੋਸ਼ਨ ਸੇਲ, ਮੰਨ ਲਓ ਸੇਲ ਵਧਾਉਣ ਵਾਸਤੇ ਲਾ ਲਓ, ਨਾਮ ਵਧਾਉਣ ਵਾਸਤੇ ਲਾ ਲਓ, ਤੇ ਲੋਕਾਂ ਦੇ ਹਿੱਤ ਵਾਸਤੇ ਹੀ ਆ ਵੀ ਜਿਹੜਾ ਬੰਦਾ ਕੋਈ ਫਾਇਦਾ ਲੈ ਲੂਗਾ ਆਪਦਾ।
ਓਕੇ, ਠੀਕ ਹੈ, ਠੀਕ ਹੈ। ਇਹ ਤੁਹਾਡੀ ਸੇਲ ਫਿਰ ਉਹੀ ਇਕੱਲੇ ਆਪਣਾ ਨਵੀਂ ਚੀਜ਼ਾਂ 'ਤੇ ਆ ਕਿ ਮੰਨ ਲਓ ਜਿਵੇਂ ਕੋਈ ਸੈਕਿੰਡ ਹੈਂਡ ਫੋਨ ਲਾਉਣਾ ਹੁੰਦਾ ਅਤੇ ਆਪਣੇ ਅਸੈਸਰੀ ਜਾਂ ਇਹਨਾਂ ਤੋਂ? ਸੈਕਿੰਡ ਹੈਂਡ ਫੋਨ ਵੀ ਤੁਸੀਂ ਬਹੁਤ ਵੀਡੀਓ ਦੇਖੀਆਂ ਮੈਂ ਤੁਹਾਡੇ ਆਈਫੋਨ ਦੀਆਂ, ਉਹ 'ਚ ਤੁਸੀਂ ਦਿਖਾਉਣਾ ਬਹੁਤ ਰੇਟ ਸਸਤਾ ਹੁੰਦਾ ਮਤਲਬ ਉਹਦੇ।
ਬਈ ਉਹ ਬਈ ਹਰ ਚੀਜ਼ ਤੇ ਡਿਸਕਾਊਂਟ, ਹਰ ਚੀਜ਼ ਤੇ। ਜੇ ਮੈਂ ਤੈਨੂੰ ਮਾੜਾ ਜਿਹਾ ਸਮਝਾਵਾਂ ਪੰਜਾਬੀ 'ਚ, ਇਹ ਬੰਦਾ ਗਲਾਸ ਵੀ ਲਵਾਉਣਾ, ਗਲਾਸ 100 ਰੁਪਏ ਦਾ ਗਲਾਸ ਵੀ ਲਵਾਉਣਾ, ਉਹਦੇ ਵੀ ਡਿਸਕਾਊਂਟ, ਛੋਟੀ ਛੋਟੀ ਆਈਟਮ।
ਹੂੰ, ਠੀਕ ਹੈ, ਠੀਕ ਹੈ। ਇੱਕ ਗੱਲ ਮੈਨੂੰ ਹੋਰ ਦੱਸੋ, ਚਲੋ ਇਹ ਤਾਂ ਮੈਂ ਤੁਹਾਡੀ ਗੱਲ ਸਮਝ ਗਿਆ ਵੀ ਜਿਵੇਂ ਹੁਣ ਤੁਸੀਂ ਆਹ ਗਲਾਸ ਤੇ ਕਵਰ ਮਤਲਬ ਜਚਾਏ ਹੋਏ ਨੇ, ਕਈ ਵਾਰੀ ਇਹ ਪਤਾ ਕੀ ਹੁੰਦਾ, ਜਿਵੇਂ ਸੇਲ ਲਾਉਂਦਾ ਅਗਲਾ, ਕੋਈ ਜਮਾਂ ਸਸਤੇ ਵਾਲੀ ਚੀਜ਼ ਲਿਆ ਕੇ ਅਲੱਗ ਦੇ ਜਾਂਦਾ।
ਹਾਂਜੀ। ਹੂੰ
ਮਤਲਬ ਜਿਵੇਂ ਹੁਣ ਸਾਹਮਣੇ ਤੁਸੀਂ ਆਹ ਗਲਾਸ ਰੈਗੂਲਰ ਮੈਂ ਮਤਲਬ ਲਵਾਇਆ, ਮਤਲਬ ਸਾਹਮਣੇ ਜਿਹੜੀ ਲੱਗੇ ਪਏ ਨੇ ਇਹਨਾਂ ਦੇ ਵਿੱਚੋਂ ਮਤਲਬ ਲਾਉਣੇ ਹੋ, ਉਹ ਸੇਲ ਤੇ ਬਾਅਦ ਚੋਂ ਅਗਲਾ ਕੀ ਕਰਦਾ, ਜਮਾਂ ਸਸਤੇ ਵਾਲੀ ਚੀਜ਼ ਲੈ ਕੇ ਉਹ ਅਲੱਗ ਲਾਈ ਜਾਂਦਾ, ਮਤਲਬ ਫਿਰ ਉਹਦਾ ਵੀ ਕੋਈ ਫਾਇਦਾ ਨਹੀਂ ਹੋਣਾ ਬਈ।
ਹੂੰ ਨਾ ਨਾ ਬਾਈ, ਜਿਹੜਾ ਗਲਾਸ ਅਸੀਂ ਪਹਿਲਾਂ ਲਾਉਣੇ ਆ, ਸਾਡੇ ਕੋਲ ਉਹੀ ਸਿਸਟਮ ਆ ਕੁਛ ਆ।
ਹੂੰ, ਮਾੜਾ ਦਿਖਾਉਂਗੇ ਕੱਢ ਕੇ?
ਹਾਂ, ਆ ਸੁਪੜੀ ਗਲਾਸ ਨਾਲ ਬਾਈ, ਤੇ ਜਿਹੜਾ ਗਲਾਸ ਸਾਡੇ ਤੋਂ ਪਹਿਲਾਂ ਲਵਾਇਆ ਉਹੀ ਗਲਾਸ ਹੁਣ ਲਾਵਾਂਗੇ, ਜਿਹੜਾ 100 ਚ ਲਾਇਆ ਸੀ ਉਹ ਡਿਸਕਾਊਂਟ ਚ ਲਾਵਾਂਗੇ ਨੂੰ ਡਿਸਕਾਊਂਟ ਵੀ।
ਠੀਕ ਹੈ ਬਾਈ। ਨਹੀਂ ਫਿਰ ਸੇਲ ਦੇ ਵਿੱਚ ਕੋਈ 10-20 ਰੁਪਏ ਘਟਾਓਗੇ ਫਿਰ ਇੱਦਾਂ ਤਾਂ ਕੋਈ ਐਂ ਤਾਂ ਹੈ ਨਹੀਂ ਵੀ ਅੱਧ ਅੱਧ 'ਚ ਦੇ ਦੋਗੇ ਚੀਜ਼ ਤੁਸੀਂ।
ਬਈ ਹੁਣ ਮੈਂ ਬਾਈ ਅੱਧ ਚ ਵੀ ਦੇ ਦਾਂਗੇ, ਕੋਈ ਅੱਧ ਚ ਹੀ ਦੇਵਾਂਗੇ ਯਾਰ, ਹੋਰ ਦੱਸੋ, ਕੋਈ ਚੱਕਰ ਹੀ ਨਹੀਂ ਬਾਈ।
ਠੀਕ ਹੈ ਬਾਈ।
ਇਹ ਤਾਂ ਬਾਈ ਅੱਜ ਆਹ ਚੀਜ਼ ਹੋ ਗਈ ਨਾ, ਫਿਰ ਤਾਂ ਨਜ਼ਾਰਾ। ਮੇਰੇ ਨਾਲ ਵੀ ਘੱਟੋ ਘੱਟ 20-25 ਬੰਦੇ ਜੁੜੇ ਨੇ, ਮੈਂ ਤਾਂ ਸਾਰਿਆਂ ਨੂੰ ਲਿਆਉਂ।
ਆ ਦੇਖੋ, ਸੁਪਰ ਡੀ ਗਲਾਸ ਹੈਗਾ, ਇਹਨੂੰ ਜਿਵੇਂ ਮਰਜ਼ੀ ਤੁਸੀਂ ਮੋਸੀ ਚਲੋ, ਟੁੱਟਦਾ ਫੁੱਟਦਾ ਨਹੀਂ ਹੈਗਾ।
ਠੀਕ ਹੈ।
ਸੁਪਰ ਐਕਸ ਗਲਾਸ ਹੈ।
ਠੀਕ ਹੈ।
ਹਾਂ, ਟੌਪ ਕਲਾਸ ਗਲਾਸ ਹੈ, ਇਹੀ ਲਾਵਾਂਗੇ ਅਸੀਂ।
ਬਾਈਆਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਇਹ ਚੀਜ਼ ਇਹ ਰੂਟੀਨ ਦੇ ਵਿੱਚ ਲਾਉਂਦੇ ਨੇ, 100 150 ਜਿੰਨੇ ਦਾ ਵੀ ਆਪਾਂ ਮਾਰਕੀਟ ਤੇ ਲਵਾਉਣੇ ਆ, ਤੇ ਉਸ ਦਿਨ ਬਾਈ ਇਹ ਤੇ ਪੂਰਾ ਭਾਰੀ ਡਿਸਕਾਊਂਟ ਮਿਲੂਗਾ। ਆਹ ਕਵਰ ਜਿਹੜੇ ਸਾਹਮਣੇ ਲੱਗਿਆ, ਬਾਈ ਕਹਿੰਦਾ ਇਹਨਾਂ ਦੇ ਵਿੱਚੋਂ ਹੀ ਦੇਵਾਂਗੇ, ਕੋਈ ਅਲੱਗ ਚੀਜ਼ ਨਹੀਂ ਵੀ ਕੋਈ ਲਿਆ ਕੇ ਸਸਤੇ ਵਾਲੀ ਚੀਜ਼ ਤੁਹਾਨੂੰ ਆਪਾਂ ਦੇਵੀਏ। ਤੇ ਬਾਈ ਇਹ ਆਪਣਾ ਹੈੱਡਫੋਨ, ਅਸੈਸਰੀ ਸਾਰੇ ਕਾਸੇ ਤੇ ਫੁੱਲ ਡਿਸਕਾਊਂਟ ਆ ਜਾਵਾਂ।
ਹਾਂ ਬਈ ਹਾਂ, ਸਾਰੇ ਵਾਸਤੇ A to Z ਚੀਜ਼ ਤੇ, A to Z ਚੀਜ਼ ਤੇ। ਚਾਹੇ ਬੰਦਾ ਮੋਬਾਈਲ ਦੀ ਰਿਪੇਅਰ ਵੀ ਕਰਾਉਂਦਾ ਨਾ, ਜੇ ਮੰਨ ਲਓ ਫੋਲਡਰ ਅਸੀਂ ਪਹਿਲਾਂ 1500 ਦਾ ਫੋਲਡਰ ਪਾਉਂਦੇ ਸੀ, ਅਸੀਂ ਉੱਥੇ ਤੁਹਾਨੂੰ ਡਿਸਕਾਊਂਟ ਦੇਵਾਂਗੇ।
ਠੀਕ ਹੈ।
ਤੁਹਾਨੂੰ ਇੱਕ ਮੈਂ ਪੰਜਾਬੀ 'ਚ ਮੋਟੇ ਸਮਝਾਤਾ ਵੀ 5 ਦਿਨ ਕੋਈ ਕਮਾਈ ਨਹੀਂ, ਠੀਕ ਹੈ, ਤੇ ਚਾਹ ਪਾਣੀ ਚੱਲੂਗਾ, ਇੱਕ ਕਸਟਮਰ ਨੂੰ ਚਾਹ ਮਿਲੂਗੀ, ਠੀਕ ਹੈ।
ਠੀਕ ਹੈ ਬਾਈ। ਠੀਕ ਹੈ ਬਾਈ। ਓਕੇ ਜੀ। ਓਕੇ ਬਾਈ।
ਕਸਟਮਰ ਕੁਝ ਲੈਣਾ ਨਹੀਂ ਲੈਣਾ, ਸਾਡੇ ਕੋਲ ਇੱਕ ਵਾਰੀ ਜ਼ਰੂਰ ਆਓ।
ਠੀਕ ਹੈ।
ਤੇ ਕੋਈ ਕਿਸੇ ਮਨ ਚ ਆਏ ਨਾ ਰਹੇ ਜੀ ਵੀ ਮੈਂ ਗਿਆ ਨਹੀਂ। ਜੇ ਕੋਈ ਨਹੀਂ ਵੀ ਲੈਣਾ, ਮੈਂ ਕਹਿੰਦਾ ਤਾਂ ਉਹ ਵੀ ਆਓ, ਸਾਡੇ ਤੋਂ ਚਾਹ ਪੀ ਕੇ ਜਾਓ।
ਠੀਕ ਹੈ ਬਾਈ। ਠੀਕ ਹੈ।
ਤੇ ਨਹੀਂ ਲੈਣਾ, ਸਾਨੂੰ ਕੋਈ ਉਹ ਨਹੀਂ ਚੀਜ਼ ਹੈਗਾ। ਅਸੀਂ ਕੋਈ ਕਮਾਈ ਤਾਂ ਕਰਨੀ ਨਾ, ਸਾਡਾ ਮਕਸਦ ਕੋਈ ਕਮਾਈ ਤੋਂ ਲੈ ਕੇ ਨਹੀਂ ਹੈਗਾ, ਸੇਲ ਤੋਂ ਲੈ ਕੇ।
ਠੀਕ ਹੈ।
ਲੋਕ ਸੇਲਾਂ ਲਾਉਂਦੇ ਨੇ, ਸਾਡੇ ਕੋਲ ਵੀਰੇ ਉਹ ਟਾਈਮ ਨਹੀਂ ਹੁੰਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਸਾਡੇ ਕੋਲ ਦੁਕਾਨ ਤੇ ਲਾਈਨ ਲੱਗੀ ਹੁੰਦੀ ਆ, ਸਾਨੂੰ ਤਾਂ ਇਹ ਤਾਂ ਕੋਈ ਹੈ ਨਹੀਂ ਵੀ ਕੰਮ ਨਹੀਂ ਹੈਗਾ ਤਾਂ ਸੇਲ ਲਾਈ ਆ।
ਠੀਕ ਹੈ ਜੀ।
ਹਾਂ, ਇਹਦਾ ਲਾਸਟ ਜਾਂਦੇ ਸਾਲ ਦੇ ਪੰਜ। ਇੱਕ ਵਾਰੀ ਮੰਨ ਲਓ ਜਿਵੇਂ ਕਿਸੇ ਕਸਟਮਰ ਦਾ ਕਾਰਡ ਨਹੀਂ ਬਣਦਾ, ਅਸੀਂ ਉਹਨੂੰ ਵੀ ਫੋਨ ਦੇਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਓਕੇ।
ਵੀ ਜਿਵੇਂ ਬਜਾਜ ਵਾਲੇ ਕਹਿੰਦੇ ਨੇ ਵੀ ਤੇਰਾ ਸਿਬਲ ਘੱਟ ਆ ਜਾਂ ਹੋਰ ਹੈ, ਮੰਨ ਲਾ ਨਾ ਕੋਈ ਫੌਜੀ ਵੀਰ ਆ ਜਾਂ ਮੰਨ ਲਾ ਕੋਈ ਮੰਨ ਲਓ ਕੋਈ ਹੈ ਨਾ, ਸਾਡੀ ਕੋਸ਼ਿਸ਼ ਹੈ ਵੀ ਕਿਸੇ ਨੂੰ ਨਾਰਾਜ਼ ਨਹੀਂ ਕਰਨਾ।
ਕੋਈ ਨੈਗੇਟਿਵ ਰੇਟ ਹੁੰਦੀ ਬਕਾਇਦਾ।
ਸਾਡਾ ਮਕਸਦ ਇਹ ਹੈ ਵੀ ਆਵੇ ਤਾਂ ਖਾਲੀ ਨਾ ਕੋਈ ਆਵੇ, ਅਸੀਂ ਕੁਝ ਦੇ ਕੇ ਹੀ ਤੋਰਾਂਗੇ ਉਹਨੂੰ, ਠੀਕ ਹੈ।
ਠੀਕ ਹੈ।
ਸਾਡੀ ਕੋਸ਼ਿਸ਼ ਇਹ ਹੈ, ਬਾਕੀ ਬਈ ਮੌਕਾ ਦੱਸੂਗਾ।
ਠੀਕ ਹੈ।
ਤੇ ਕਿਸੇ ਨੂੰ ਨਾਰਾਜ਼ ਨਹੀਂ ਕਰਨਾ, ਸਾਡੀ ਸੇਲ ਦਾ ਮਕਸਦ ਇਹ ਹੈ। ਅਸੀਂ ਬਕਾਇਦਾ ਉਹ 'ਤੇ ਪੋਸਟਰ ਤੇ ਲਿਖਿਆ ਹੋਇਆ ਵੀ ਜੋ ਵੀ ਆਏਗਾ ਖੁਸ਼ ਹੋ ਕੇ ਜਾਏਗਾ, ਨਾਰਾਜ਼ ਹੋ ਕੇ ਨਹੀਂ ਜਾਏਗਾ, ਠੀਕ ਹੈ।
ਓਕੇ।
ਪੋਸਟਰ ਪੜ੍ਹ ਲਿਓ।
ਆ
ਇੱਕ ਆਪਣਾ ਪੋਸਟਰ ਇੰਸਟਾਗ੍ਰਾਮ ਦੀ ਆਈਡੀ ਆਪਣੀ ਉਹ 'ਤੇ।
ਬਾਈ ਜੀ ਹੋਰਾਂ ਦਾ ਇੱਕ ਟੈਂਪਲੇਟ ਆ ਜੋ ਮਤਲਬ ਵੰਡੇ ਜਾ ਰਹੇ ਨੇ, ਤੇ ਤੁਸੀਂ ਇਹਦੇ 'ਚ ਵੀਡੀਓ 'ਚ ਵੀ ਦੇਖ ਸਕਦੇ ਹੋ, ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਦੋ ਬਾਈ ਜੀ ਨੇ ਆਪਣੇ ਰੱਖੇ ਨੇ। ਬਾਕੀ ਅਨਾਉਂਸਮੈਂਟ ਬਹੁਤ ਹੋਈ ਜਾਂਦੀ ਹੈ। ਬਾਈ ਪੂਰਾ ਚੈਲੰਜ ਕਰ ਰਿਹਾ ਯਾਰ ਵੀ ਜਿਹੜਾ ਬਜਾਜ ਤੇ ਬੰਦਾ ਕਹਿੰਦਾ ਵੀ ਮੈਨੂੰ ਖਰਚਾ ਪੈਂਦਾ ਹੀ ਪੈਂਦਾ ਤੇ ਮੈਂ ਸਾਰਾ ਕੁਝ ਕਰਕੇ ਦੇਖ ਲਿਆ, ਤਾਂ ਬਾਈ ਕਹਿੰਦਾ ਵੀ ਉਸ ਦਿਨ ਉਹ ਜਿਹੜੀ 5 ਦਿਨਾਂ ਦੀ ਸੇਲ ਹੈ ਉਹਦੇ ਵਿੱਚ ਜੇ ਉਹਨਾਂ ਨੂੰ 1 ਰੁਪਿਆ ਵੀ ਖਰਚਾ ਐਕਸਟਰਾ ਪੈਂਦਾ, ਜੋ ਰੇਟ ਮਾਰਕੀਟ ਦੇ ਵਿੱਚ ਸੈੱਟ ਦਾ ਹੈਗਾ ਉਸੇ ਰੇਟ ਦੇ ਵਿੱਚ ਹੀ ਸਾਰਾ ਕੁਝ ਇਨਕਲੂਡ ਕਰਕੇ ਦਿੱਤਾ ਜਾਊਗਾ। ਐਕਸਟਰਾ 1 ਰੁਪਿਆ ਵੀ ਪੈਂਦਾ, ਬਾਈ ਕਹਿੰਦਾ ਸਾਡੇ ਵੱਲੋਂ ਚੀਜ਼ ਫ੍ਰੀ ਹੈ। ਚੈਲੰਜ ਦੇ ਨਾਲ ਬਾਈ ਇਹ ਪੂਰਾ ਕਰ ਰਿਹਾ ਹੈਗਾ।
ਇੱਕ ਹੋਰ ਬਾਈ ਗੱਲ ਹੈਗੀ, ਤੇ ਮਤਲਬ ਜਿਵੇਂ ਪਹਿਲਾਂ ਵੀ ਹੁੰਦਾ ਸੀ ਬਜਾਜ ਕਾਰਡ ਦੇ ਵਿੱਚ ਵੀ 20 ਕਿਲੋਮੀਟਰ ਦੇ ਵਿੱਚ ਹੀ ਬੰਦਾ ਕੋਈ ਚੀਜ਼ ਲੈ ਸਕਦਾ, 20-25 ਕਿਲੋਮੀਟਰ ਦੇ ਵਿੱਚ ਏਰੀਆ ਵੰਡਿਆ ਹੁੰਦਾ ਸੀ ਮੰਨ ਲਓ।
ਹਾਂਜੀ ਬਾਈ ਜੀ। ਠੀਕ ਹੈ। ਠੀਕ ਹੈ।
ਤਾਂ ਹੁਣ ਤੁਹਾਨੂੰ ਸਭ ਤੋਂ ਵੱਡਾ ਆਫਰ ਅਸੀਂ ਲੈ ਕੇ ਆਏ ਹਾਂ, ਮੰਨ ਲਓ ਜਿਵੇਂ ਕੋਈ ਬੰਦਾ ਸਰਦੂਲਗੜ੍ਹ ਦਾ ਹੈ, ਸਰਦੂਲਗੜ੍ਹ ਦਾ, ਭੀਖੀ ਦਾ, ਮਾਨਸਾ ਦਾ, ਝਨੀਰ ਦਾ ਆ ਗਿਆ ਮੰਨ ਲਓ, ਲਹਿਰੇ ਦਾ ਆ ਗਿਆ, ਠੀਕ ਹੈ, ਰਤੀਏ ਦਾ ਆ ਗਿਆ, ਹਰਿਆਣੇ ਦਾ, ਉਹਨੂੰ ਹਰਿਆਣੇ ਦੇ, ਹਾਂ ਹਰਿਆਣੇ ਦਾ ਵੀ ਬਾਈ, ਜਿੱਥੋਂ ਮਰਜ਼ੀ ਬੰਦਾ ਆ ਜਾਏ।
ਠੀਕ ਹੈ। ਠੀਕ ਹੈ। ਅੱਛਾ, ਹਰਿਆਣੇ ਦਾ ਵੀ ਬੰਦੇ ਨੂੰ ਦਊਂਗੇ ਅਸੀਂ ਬਾਈ? ਲਓ ਲਓ ਬਾਈ ਜੀ, ਬਹੁਤ ਵੱਡੀ ਚੀਜ਼ ਹੈ ਇਹ ਵੀ ਪੰਜਾਬ ਦੇ ਵਿੱਚ ਪਹਿਲਾਂ ਪੰਜਾਬ ਦੀ ਚੀਜ਼ ਹੁੰਦਾ, ਹਰਿਆਣੇ ਦੇ ਬੰਦਿਆਂ ਨੂੰ ਵੀ ਬਾਈ ਸਪੋਰਟ ਕਰ ਰਹੇ ਨੇ ਵੀ ਰਤੀਏ ਤੱਕ ਦੇ ਜੋ ਵੀ ਬੰਦਾ ਨਾਲ ਦੇ ਜੋ ਇੱਕ ਦੋ ਪਿੰਡ ਨੇ ਉਹਨਾਂ ਨੂੰ ਵੀ ਇਨਕਲੂਡ ਕੀਤਾ ਗਿਆ ਹੈਗਾ, ਤੇ ਇੱਧਰੋਂ ਸਰਦੂਲਗੜ੍ਹ ਤੱਕ ਦਾ ਕੋਈ ਵੀ ਬੰਦਾ ਆ ਕੇ ਚੀਜ਼ ਲੈ ਜਾ ਸਕਦਾ, ਉਹ ਵੀ ਕਿਸ਼ਤਾਂ ਤੇ ਬਾਈ।
ਹਾਂ ਹਾਂ,
ਉਹ ਤੋਂ ਵੱਡੀ ਚੀਜ਼, ਸਭ ਤੋਂ ਵੱਡੀ ਗੱਲ ਇਹ ਤੇ ਕਿਸ਼ਤਾਂ ਤੇ ਕੋਈ ਵੀ ਐਕਸਟਰਾ ਖਰਚਾ ਨਹੀਂ ਪੈ ਰਿਹਾ। ਐਕਸਟਰਾ ਖਰਚਾ ਆਪਾਂ ਨੂੰ ਬਹੁਤ ਮਤਲਬ ਕੰਪਨੀਆਂ ਉਲਝਾਉਂਦੀਆਂ ਨੇ ਚੀਜ਼ਾਂ ਦੇ ਵਿੱਚ ਕਹਿ ਕੇ, ਬਾਅਦ ਚੋਂ ਕਹਿੰਦੇ ਵੀ ਇਹਦੀ ਪ੍ਰੋਸੈਸਿੰਗ ਫੀਸ ਆ, ਪਰ ਬਾਈ ਕਹਿੰਦਾ ਜੋ ਰੇਟ ਚੀਜ਼ ਦਾ ਹੈਗਾ ਉਸੇ ਰੇਟ ਦੇ ਵਿੱਚ ਹੀ ਚੀਜ਼ ਮਿਲੂਗੀ ਤੇ ਉਹ ਵੀ ਕਿਸ਼ਤਾਂ ਤੇ।
ਆਪਣਾ ਬਾਈ ਨਾ ਇਹ ਮਲਟੀ ਬ੍ਰਾਂਡ ਸ਼ੋਰੂਮ ਹੈ। ਮੰਨ ਲਓ ਇਕੱਲੇ ਮੋਬਾਈਲ ਨਹੀਂ, ਕਿਸੇ ਨੇ ਵਾਸ਼ਿੰਗ ਮਸ਼ੀਨ ਲੈਣੀ ਆ, ਫਰਿੱਜ ਲੈਣਾ ਹੈ, LED ਲੈਣੀ ਆ, ਗੀਜ਼ਰ ਲੈਣਾ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਓਕੇ।
ਤੇ ਵਾਸ਼ਿੰਗ ਮਸ਼ੀਨ ਸਾਡੇ ਕੋਲੇ ਮੰਨ ਲਓ ਬਹੁਤ ਫੈਂਸੀ ਵਾਸ਼ਿੰਗ ਮਸ਼ੀਨ ਲੈਣੀ ਆ, ਗੀਜ਼ਰ ਹੋ ਗਿਆ, ਮੰਨ ਲਓ ਜਿਵੇਂ ਮੰਨ ਲਓ ਸਾਰਾ ਕੁਝ ਸਾਡੇ ਕੋਲ ਬ੍ਰਾਂਡਡ ਹੈ, ਕੋਈ ਲੋਕਲ ਨਹੀਂ ਮਤਲਬ ਵੀ ਹੈਗਾ, ਸਾਰਾ ਬ੍ਰਾਂਡਡ ਸਮਾਨ ਸਾਡੇ ਕੋਲੇ।
ਠੀਕ ਹੈ। ਤੇ ਇਹ ਕਿਸ਼ਤਾਂ ਵਾਲੇ ਕੰਮ 'ਚ ਨਾ ਸਭ ਤੋਂ ਜ਼ਿਆਦਾ ਜਿਹੜੀ ਹੁਣ ਟ੍ਰੈਂਡ ਚੱਲ ਰਿਹਾ, ਜਿਹੜਾ ਕਰੇਜ਼ ਚੱਲ ਰਿਹਾ, ਉਹ ਚੱਲ ਰਿਹਾ ਦੇਖੋ ਆਈਫੋਨ ਦਾ ਬਈ, ਤੁਹਾਨੂੰ ਵੀ ਪਤਾ ਹਨਾ। ਤੇ ਇਹਦੇ ਵਿੱਚ ਮਤਲਬ ਬਹੁਤ ਘੱਟ।